ਬਾਈ ਜੀ, ਆ ਟਰੈਕਟਰ ਗਿਆ ਫਸ। ਆਹ ਕਾਲੀ ਫੋਰਮੈਨ ਕਹਿੰਦਾ ਮੈਂ ਕਢਾਉਣਾ।
ਆਏ ਕਰੀ ਬਾਈ, ਹੈਲੋ ਬਾਈ।
ਆਹ ਮੁੰਡਾ ਖੜਾ ਨੱਤੀਆਂ ਵਾਲਾ।
ਲੈ ਆ ਵੇ ਲੈ ਲੈ।
ਤੁਸੀਂ ਨਾ ਇੱਥੋਂ ਸੁੱਖ ਨਹੀਂ, ਇੱਥੋਂ ਚੜ੍ਹਨੀ ਸੀਗੀ ਹੁਣ।
ਕਰਕੇ ਇੱਥੋਂ ਦੋਵਾਂ ਨੇ ਇੱਥੋਂ ਦੋਵਾਂ
ਇੱਥੋਂ ਤੱਕ ਤੇ ਮੋਸ਼ਨ
ਕਿਉਂ ਗਾਂਹ ਥਾਂ ਪੋਲਾ, ਹੁਣ ਚੜ੍ਹਨੀ ਨਹੀਂ ਇਹਨੇ। ਊਂ ਤਾਂ ਟਰਾਲੀਆਂ ਚੜ੍ਹ ਜਾਂਦੀਆਂ, ਪਰ ਉਹ ਜਦੋਂ ਹੁਣ ਰੇਤਾ
ਆਏ ਆ ਨਾ, ਪਿੱਛੋਂ ਜ਼ੋਰ ਨਾ ਆਉਂਦਾ ਚੜ੍ਹ ਜਾਣਾ ਸੀ ਦੋਵਾਂ ਨੇ।
ਨਹੀਂ ਨਹੀਂ, ਪਿੱਛੋਂ ਤੇਜ਼ੀ ਨਾਲ ਆਉਂਦਾ ਫੇਰ ਚੜਾ।
ਐਂ ਕਰੋ, ਹੌਲੀ ਹੌਲੀ ਗਾਂਹ ਕਰਕੇ ਉਰੇ ਨੂੰ ਬੈਕ ਕਰ ਲਾ।
ਆਹ ਖੁੱਭ ਜਾਂਦਾ ਨਾ, ਜੇ ਕੱਲੀ ਬੱਜਰੀ ਵਾਲੀ ਹੁੰਦੀ ਫੇਰ ਵੀ ਹੋ ਜਾਣੀ।
ਲੈਂਦਾ ਨਹੀਂ।
ਮੈਂ ਤਾਂ ਐਂ ਕਹਿੰਦਾ ਸਰੀਆ ਭਾਵੇਂ ਘਰੇ ਲਾਹ ਲੈਂਦੇ ਇੱਧਰ ਭਾਵੇਂ ਦੀ।
ਬੈਕ ਹੀ ਨਹੀਂ ਹੁੰਦਾ।
ਜਾਂ ਪਿੱਛੋਂ ਇੱਥੋਂ ਟਰੈਕਟਰ ਪਾਵੇ, ਪਿੱਛੋਂ ਟਰੈਕਟਰ ਪੈ ਕੇ ਤੇ ਐਂ ਨੂੰ ਹੋ ਜੇ ਹਨਾ।
ਆਪਣਾ DI ਕਿੱਥੇ ਆ? ਉਹ ਖੰਭੇ ਨਾਲ ਲੱਗੂਗਾ ਨਾ ਸਰੀਆ, ਉਹ ਅੱਗੇ ਅੱਗੇ ਵੱਜ ਕੇ ਆਇਆ। ਨਹੀਂ, ਉਹ ਖੰਭੇ ਨਾਲ ਵੱਜੂਗਾ। ਕਿਵੇਂ?
ਜੋ ਟਰੈਕਟਰ ਪਾਇਆ ਫਿਰ ਮਾੜਾ ਹੋਊਗਾ।
ਕਿੱਧਰ ਨੂੰ, ਉਰੇ ਨੂੰ? ਠੀਕ ਆ।
ਪਤਾ ਨਹੀਂ ਟਰੈਕਟਰ ਮਾੜਾ ਆ ਚੱਕਰ। ਮੈਂ ਕਰਾਹ ਕੱਢੀ ਜਾਂਦਾ ਸੀ, ਕਰਾਹ ਕੱਢਦੇ ਕੱਢਦੇ ਟਰੈਕਟਰ ਚੜਾਇਆ ਇਹਨੇ।
ਉਹ ਮਾੜਾ ਗਾਂਹ ਤੋਰ ਕੇ ਨਾ ਉਰੇ ਨੂੰ ਕੱਟ ਕੇ ਵੇਖ ਟਰਾਲੀ।
ਆਵੇ ਆਵੇ ਕਰਦੇ ਆ।
ਓਏ ਧੋਪਾ, ਹੌਲੀ ਤੋਰ ਲਾ। ਓ ਖੰਭੇ 'ਤੇ ਲੱਗੂਗਾ। ਓ ਸੰਗਲ ਨਹੀਂ, ਉਹ ਮਗਰ ਸਰੀਆ ਲੱਗ ਜਾਂਦਾ। ਓ ਮਾੜਾ ਹੋਰ ਗਾਂਹ ਕਰ ਲਾ। ਚੱਲ ਲੈ ਕੇ ਹੀ ਲਵਲੀ ਓਏ। ਉਹ ਮਗਰ ਨੂੰ ਖਿੱਚਾਂਗੇ। ਜਾ ਭੱਜ ਕੇ। ਟਰਾਲੀ ਕਢਾਈ ਓਏ ਨਾਲ। ਟਰਾਲੀ ਕਢਾ ਦੇ, ਟਰਾਲੀ, ਟਰੈਕਟਰ ਆਪਣਾ ਜੌਂਡੀਅਰ ਦਾ।
ਓਏ ਗੋਪੀ, ਓ ਗੋਪੀ, ਆ ਟੋਏ ਭਰ ਗਏ ਨਾਲ।
ਇਹ ਆਪਣੇ ਜੌਂਡੀਅਰ ਬਿਨਾਂ ਨਹੀਂ ਨਿਕਲਣੀ, ਇਹ ਜੌਂਡੀਅਰ ਹੀ ਕੱਢੂਗਾ ਇਹਨੂੰ। ਆਪਣਾ 265 ਹੀ ਕੱਢੂਗਾ ਇਹਨੂੰ।
ਫੱਟੀ ਨਹੀਂ ਲਾਉਣਾ ਇਹਨਾਂ ਨੂੰ, ਫੱਟੀ ਲਾ ਫੱਟੀ ਦਾ ਲਾਉਂਦਾ।
ਆ ਪੱਟੀ ਚ ਲਾ ਲੈਣਾ। ਆ ਵੇ ਆ ਗਿਆ, ਪਾ ਲਓ। ਓਏ ਆ ਪਾ ਲਓ ਟਰੈਕਟਰ। ਕੁੰਡੀਆਂ ਦਾ ਸੰਗ ਫਸ ਗਿਆ, ਵੇਖੋ।
ਓਏ ਫੱਟੀ ਲਾਇਆ, ਫੱਟੀ ਲਾਇਆ। ਓਏ ਕੱਟ ਲੈ ਹੁਣ, ਉਰੇ ਨੂੰ ਕੱਟ ਲੈ। ਓ ਖੜ ਜਾ, ਸੰਗਲ ਕੱਢ ਲੈਣ ਦੇ। 2 ਮਿੰਟ, 2 ਮਿੰਟ ਰੋਕ ਲਾ।
ਲੈ ਕੇ ਆ ਟਰੈਕਟਰ ਪਿੱਛੇ ਫੱਟੀ ਲਾ ਕੇ।
ਓ ਬੈਕ ਕਰ ਲਾ, ਓ ਬੈਕ ਕਰ, ਬੈਕ ਕਰ, ਉਰੇ ਨੂੰ ਕਰ ਲਾ। ਓਏ ਆਟ ਕੇ ਕਿੱਧਰ ਗਿਆ ਬਾਈ? ਆ ਮਿੱਟੀ ਇੱਧਰ ਨੂੰ ਕਰ। ਓਏ ਰੋਕ ਲਾ, ਬਸ ਰੋਕ ਲਾ, ਇੱਥੇ ਖਲਾਰ ਲਾ।
ਸਹੀ ਹੈ ਇੱਥੇ।
ਖੜ ਜਾ।
ਆਵੇ ਆਵੇ, ਮੁੜ ਗਈ ਆ ਟਰਾਲੀ ਦਾ।
ਨਹੀਂ ਨਹੀਂ, ਆਪਣਾ ਟਰੈਕਟਰ ਲੈ ਕੇ ਆਉਣਾ ਦੂਜਾ ਵੱਡਾ, ਤੇ ਉਹ ਪਾ ਕੇ ਵੱਡੇ ਟਰੈਕਟਰ ਨਾਲ 4x4 ਨਾਲ, ਤੇ ਆਪਾਂ ਇੱਧਰ ਨੂੰ ਖਿੱਚ ਲੈਨੇ ਆ, ਠੀਕ ਹੈ?
ਆ ਟਰਾਲੀ ਇੱਥੋਂ ਤੱਕ।
ਓਏ ਜਾ ਆਪਣਾ ਵੱਡਾ ਟਰੈਕਟਰ ਲਿਆ, ਸਰੀਏ ਪਾ ਕੇ ਖਿੱਚ ਲੈਨੇ ਆ।
ਓ ਨਹੀਂ।
ਓਏ ਆ ਗਿਆ, ਆ ਗਿਆ ਆਪਣਾ 4x4, ਉਹਦੇ ਨਾਲ ਪਾਉਣੇ ਆ। ਉਹ ਆ ਗਿਆ ਟਰੈਕਟਰ ਵੱਡਾ।
ਉਹ ਸੰਗਲ ਕੱਢ ਕੇ ਲਿਆ ਤੂੰ ਟਰਾਲੀ ਦਾ।
ਓਏ ਜਾ, ਵੱਡਾ ਟਰੈਕਟਰ ਆ ਗਿਆ ਆਪਣਾ, ਉਹਦੇ ਨਾਲ ਕੱਢਦੇ ਆ ਯਾਰ।
ਉਹ ਸੰਗਲ ਕੱਢ ਕੇ ਲਿਆ ਤੂੰ, ਜਾ ਯਾਰ। ਇਹਨੂੰ ਸਰਗੇ ਨੂੰ ਪਾ ਕੇ ਨਾ ਘੁਮਾ ਲੈਂਦੇ।
ਮੋਟਰਸਾਈਕਲ ਪਾਸੇ ਕਰ।
ਓਏ ਮੈਂ ਕੀ ਨਹੀਂ ਮੇਰਾ ਬੰਦਾ।
ਓ ਨਹੀਂ, ਸਰੀਏ ਪਾ ਕੇ ਨਾ, ਸਰੀਏ ਨੂੰ ਸੰਗਲ, ਟਰਾਲੀ ਉਰੇ ਨੂੰ ਖਿੱਚੀ ਜਾਊਗੀ, ਸਰੀਆ ਵੀ ਉਰੇ ਨੂੰ ਖਿੱਚੇ, ਫਿਰ ਲੱਗਦਾ ਨਹੀਂ ਮਗਰ।
ਉਹ ਵਧੀਆ ਮੁੜੀ ਖੜੀ ਸੀ ਟਰਾਲੀ, ਭੈਣ ਜਵਾਬ ਦੇ ਦੁਬਾਰਾ ਬਣ ਜਾਂਦੇ।
ਬਾਹਲਾ ਆਰਾਮਦਾਰੀ ਨਾਲ ਸਰਗਾ ਨਾ ਕਿਤੇ ਹੋਵੇ ਸਾਰਾ।
ਮੇਰੀ ਗੱਲ ਸੁਣ ਲੈ, ਟਰੈਕਟਰ ਹੈਗਾ ਤਗੜਾ ਦਾ, ਐਵੇਂ ਸਾਰਾ ਕੁਛ ਨਾ ਖਿੱਚ ਖੁੱਚ ਲੈ, ਹੌਲੀ ਹੌਲੀ ਤੋਰੀਂ।
ਬਾਬਾ ਇੱਥੇ ਰੋਕ ਲੈ, ਇੱਥੇ ਰੋਕ ਲੈ, ਇਹਨੂੰ ਪਾਉਂਦੇ ਆ।
ਆਲੇ ਫੜੇ।
ਮੇਰੀ ਗੱਲ ਸੁਣ, ਥੱਲੇ ਉੱਤੋਂ ਦੀ ਸਰਗੇ ਦੇ
ਇਹ ਤਾਂ ਥੱਲੋਂ ਫਰਸ਼ ਸੀ ਖਿੱਚ ਲੈ, ਬਜਰੀ ਦੇ ਹੀ ਥੱਲੇ ਆ ਜੇ।
ਕਿੱਥੇ ਪਾਉਂਦੇ ਆ ਹੁਣ? ਗਾਡਰ ਨੂੰ ਪਾ ਲਾ ਬਾਈ ਇੱਧਰਲੇ ਪਾਸੇ।
ਓ ਮੈਂ ਤਾਂ ਕਹਿੰਦਾ ਸਰੀਏ ਨੂੰ ਪਾ ਲਓ ਯਾਰ, ਸਰੀਆ ਮਾੜਾ ਉਰੇ ਨੂੰ ਹੋ ਗਿਆ ਤਾਂ ਟਰੈਕਟਰ ਉਹਨੇ ਆਟੋਮੈਟਿਕ ਬੈਕ ਕਰ ਲੈਣਾ।
ਉਹੀ ਤਾਂ ਕਹੀ ਜਾਂਦੇ ਆ।
ਓ ਬਾਈ, ਮੇਰੀ ਗੱਲ ਮੰਨੋਗੇ ਬਾਈ?
ਬਾਈ, ਪਹਿਲਾਂ ਸਰੀਏ ਦਾ ਮੂੰਹ ਮੋੜ ਲਓ, ਟਰੈਕਟਰ ਬੈਕ ਕਰ।
ਬਾਈ, ਓ ਬਾਈ, ਮੇਰੀ ਗੱਲ ਸੁਣੋ।
ਬਾਹਲਾ ਲੰਮਾ ਹੋ ਜੂ।
ਤੇ ਮਗਰ ਨੂੰ ਖਿੱਚ ਕੇ ਵੀ ਕੱਲੇ ਨੂੰ ਕੀ ਕਰਨਗੇ?
ਓਏ ਰੌਲਾ
ਮਗਰ ਨੂੰ ਖਿੱਚ ਕੇ ਕੀ ਕਰਨਗੇ? ਸਰੀਆ ਤਾਂ ਉੱਥੇ ਲੱਗ ਜਾਣਾ ਫਿਰ।
ਉਹੀ ਤਾਂ ਮੈਂ ਕਹੀ ਜਾਂਦਾ।
ਗਾਂਹ ਨੂੰ ਨਹੀਂ ਚੜ੍ਹਨੀ।
ਸਰੀਆ ਉਰਲੇ ਪਾਸੇ ਪਰੇ ਨੂੰ ਹੋ ਜਾਊਗਾ ਭੋਰਾ ਚੁੰਡ।
ਸਰੀਆ ਲੈ ਜੂ ਤਾਂ ਫਿਰ ਕੀ ਥੱਲੇ।
ਘੜੀਸ ਕੇ ਘਰੇ ਲੈ ਜਾਵਾਂਗੇ।
ਬਾਈ ਕੱਸ।
ਬਾਈ ਨਹੀਂ, ਮੈਂ ਐਂ ਲੋਟ ਆਉਣਾ। ਸਰੀਏ ਨੂੰ ਥੋੜਾ ਉਰੇ ਨੂੰ ਖਿੱਚ ਲੈਂਦੇ ਨਾ।
ਮੈਂ ਬੈਠਾ ਟਰੈਕਟਰ ਤੇ।
ਇਹ ਮੇਰੇ ਟਰੈਕਟਰ ਟਰਾਲੀ ਮੁੜ ਜਾਣੀ, ਸਰੀਆ ਉਰੇ ਨੂੰ ਖਿੱਚਿਆ ਜਾਂਦਾ ਥੋੜਾ ਜਿਹਾ। ਹਾਂ, ਪਰੇ ਨੂੰ ਹੋ ਜਾਣਾ ਸੀ ਮੂਹਰੋਂ, ਕੋਈ ਚੱਕਰ ਨਹੀਂ ਸੀਗਾ।
ਤੇ ਲੈ ਜੂਗਾ ਤਾਂ ਥੱਲੇ ਆਪੇ ਟਰੈਕਟਰ ਨਾਲ ਖਿੱਚ ਕੇ ਗਾਂਹ ਕਰ ਲਵੇ ਸਰੀਆ। ਓਏ 4x4 gear ਲਾ ਲਾ, 4x4।
ਓਏ 2 ਮਿੰਟ, ਓਏ 2 ਮਿੰਟ, 2 ਮਿੰਟ। ਓਏ, ਓ ਕਹੀ ਨਾਲ ਮਿੱਟੀ ਪੱਟੋ। ਓ ਕਹੀ ਨਾਲ, ਕਹੀ ਲਿਆ ਬਈ, ਕਿੱਥੇ ਆ?
ਓਏ ਆ ਤੁਹਾਡੇ 4x4 ਦੀ ਪੈਨ ਨਿਕਲ ਗਈ।
ਓਏ, ਓਏ 4x4, ਖੜ ਜਾ।
ਓਏ ਦੋ ਨੂੰ ਲਾ ਲਾ ਇਹਦਾ।
ਓਏ ਉਹ ਦੋ ਹੀ ਲੱਗੀਆਂ ਪਈਆਂ ਬਸ। ਲੈ ਗਿਆ, ਲੈ ਗਿਆ, ਜੌਂਡੀਅਰ ਲੈ ਗਿਆ।
ਓਏ ਦੋ ਲਾ ਲਾ।
ਓਏ ਉਹਨਾਂ ਨੂੰ ਮੋੜ ਲੈ।
ਗਾਂਹ ਲਾ ਦੇ ਸਿੱਧਾ।
ਓਏ ਇਹਨਾਂ ਨੂੰ ਕਹੀਦਾ ਜਾਂਦਾ ਬਾਈ, 2 ਮਿੰਟ ਖੜ ਜਾ ਯਾਰ। ਓ ਬਾਈ, ਆ ਸਰੀਏ ਨੂੰ ਮਿੱਟੀ ਕੱਢ ਯਾਰ, ਮੈਂ ਤੇਰੀ ਬਣਾਉਣਾ ਵੀਡੀਓ। ਜਾ।
ਟਾਇਰ ਤਾਂ ਬਾਈ ਪੱਕੇ ਜਾ ਗਏ ਆ ਹੁਣ।
ਬਾਈ, ਟਰੈਕਟਰ ਨਿਕਲ ਜੂਗਾ। ਉਹ ਸਰੀਆ ਲੱਗਿਆ ਪਿਆ ਕੱਲਾ, ਉਹਦਾ ਡਿੱਕਾ। ਉਹ ਸਰੀਏ ਦਾ ਡਿੱਕਾ।
ਬੈਕ ਨਹੀਂ।
ਬੈਕ ਕਰ ਬੜੇ ਬੈਕ।
ਉਹ ਖੜ ਜਾ, ਖੜ ਜਾ ਬਾਈ, ਖੜ ਜਾ ਇੱਕ ਮਿੰਟ ਬਾਈ, ਕਾਹਲਾ ਨਾ ਪੈ ਬਾਈ, ਬਾਈ ਕਾਹਲਾ ਨਾ ਪੈ, ਤਾਰ ਬਹੁਤ ਹੈ ਜੀ। ਆ ਫੜਾਈ ਥੱਲੇ ਬਾਈ, ਪੋਲਾ ਜਿਹਾ ਜਮਾ ਪੋਲਾ ਜਿਹਾ ਖਿੱਚਣਾ।
ਉਹ ਸਿੱਧਾ ਕਰਕੇ।
ਉਹ ਟਰਾਲੀ ਵੀ ਹੁੱਕ 'ਚ ਪਾ ਦੇ ਥੱਲੇ।
ਉਹ ਨਹੀਂ, ਨਹੀਂ ਬਾਈ, ਸਰੀਏ ਨੂੰ ਪਾ ਲਾ ਬਾਈ, ਮੰਨ ਲਈ। ਓਏ, ਹੌਲੀ ਕਿਤੇ ਨਾ ਖਿੱਚੀਂ, ਬੜਾ ਜ਼ੋਰ ਨਾ ਲਵਾਈ। ਪਹਿਲਾ ਲੋ। ਹੌਲੀ, ਹੌਲੀ। ਓਏ, ਖੜ ਜਾ ਯਾਰ, ਖੜ ਜਾ ਬਾਈ। ਖੜ ਜਾ, ਓਏ, ਖੜ ਜਾ ਯਾਰ। ਓਏ, ਰੁਕ ਜਾ। ਓ ਬਾਈ, ਸੰਗਲ ਥੱਲੇ ਨੂੰ ਕਰਕੇ ਪਾ, ਥੋੜਾ ਜਿਹਾ ਥੱਲੇ ਨੂੰ ਕਰ ਲਾ ਸੰਗਲ। ਆ ਸੰਗਲ ਥੋੜਾ ਜਿਹਾ ਥੱਲੇ ਨੂੰ ਕਰ ਲਾ।
ਐਂ ਕਰਦੇ, ਐਂ ਕਰਦੇ। ਬਾਈ, ਬੈਕ ਕਰੀਂ ਮਾੜਾ ਜਿਹਾ।
ਬੈਕ ਕਰ ਮਾੜਾ ਜਿਹਾ।
ਇਹਦੀ ਹੁੱਕ ਵੀ ਨਾ ਨਿਕਲ ਜਾਵੇ।
ਬੈਕ ਕਰ ਦੇ।
ਬਸ, ਬਸ।
ਐ ਨੂੰ ਕਰੀਂ ਥੱਲੇ, ਥੱਲੇ ਨੂੰ ਕਰ। ਥੱਲੇ ਵੀ ਐ ਨੂੰ ਕਰ।
ਓਏ, ਤੇਲ ਮੁੱਕ ਗਿਆ ਟਰੈਕਟਰ 'ਚ। ਓਏ ਬਸ ਖੜ ਜਾ।
ਉਹ ਤੁਹਾਡੇ 4x4 ਬਾਰੇ ਕੀ ਕਹਿੰਦੇ ਹੋ? ਚੱਲ, ਉਹ ਟਰੈਕਟਰ ਵੀ ਬੈਕ ਤੋਰ ਦੇ।
ਓਏ, ਗੇਅਰ 4x4 ਲਾ ਲਾ। ਓ ਗੇਅਰ 4x4 ਨਹੀਂ ਲਾਉਂਦਾ।
ਗੱਲ ਸੁਣਦਾ ਓਏ।
ਇਹ ਆਵੇ ਖੱਬਾ ਜਾ ਵੜ ਵਿੱਚ ਲੈਣ ਚੱਲਦੀ ਆ।
4x4 gear ਲਾ ਲਾ।
ਓ ਗੇਅਰ 4x4 ਲਾ, ਮੂਹਰਲੇ ਟਾਇਰ ਤਾਂ ਘੁੰਮਦੇ ਨਹੀਂ, ਖਿਚਾਈ ਨਹੀਂ ਕਰਦੇ। ਓ ਮੂਹਰਲੇ ਟਾਇਰ ਤਾਂ ਖਿਚਾਈ ਨਹੀਂ ਕਰਦੇ ਟਰੈਕਟਰ ਦੇ।
ਓ ਗੇਅਰ ਹੀ ਨਹੀਂ ਲੱਗਾ।
ਓਏ ਗੇਅਰ ਲਾ ਲਾ ਓਏ। ਚੱਲ, ਚੱਲ, ਚੱਲ। ਓਏ ਆਉਂਦੇ, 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 ਆਉਂਦੇ।
ਨਹੀਂ, ਨਹੀਂ।
ਜਾ ਲੱਗ ਗਿਆ ਓਏ।
ਰੋਕ ਲੈ, ਰੋਕ ਲੈ।
ਖੜ ਜਾ, ਉੱਥੇ ਜਾਊਗਾ, ਰਹਿਣ ਦੇ। ਬੰਦੇ ਨੇ ਨਹੀਂ ਕਟਾਈ ਕਰਨੀ ਇਹਨੇ।
ਓਏ ਫੱਟੀ ਲਾਓ ਯਾਰ, ਐਡੀ ਮਹਿੰਗੀ ਫੱਟੀ ਸਿੱਟੋਗੇ।
ਉਹ ਖੜ ਜਾ ਬਾਈ, ਇੱਕ ਮਿੰਟ।
ਆ ਖੜ ਜਾ ਯਾਰ।
ਮੇਰੀ ਗੱਲ ਸੁਣ। ਜੇ ਆਣਾ ਤਾਂ ਇੱਥੇ ਥੱਲੇ ਹੋਰ ਕਰ ਲੈ ਸੰਗਲ।
ਬਾਈ, ਸੰਗਲ ਥੱਲੇ ਕਰ ਲੈ ਤੇ ਸਾਰਾ ਕੁਝ ਵਧੀਆ ਖਿੱਚਿਆ ਜਾਣਾ। ਕੱਲਾ ਇਹਨਾਂ ਨੂੰ ਪਾ ਲਾ। ਆ ਇੱਥੇ ਪਾ ਲਾ, ਇੱਥੇ ਪਾ ਲਾ, ਬਸ, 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 ਮੁੜ ਕੇ ਥੱਲੋਂ ਲੱਥ ਜੂ। ਖੜ ਜਾ ਯਾਰ, 4x4 gear ਨਹੀਂ ਲਾਉਂਦੇ ਯਾਰ।
ਚੱਲ, ਖੜ ਜਾ, ਖੜ ਜਾ। ਚੱਲ ਕਟਾਈ ਕਰ।
ਬਸ ਓਏ, ਆਉਂਦੇ। ਓਏ ਹੌਲੀ ਹੌਲੀ, ਓਏ ਹੌਲੀ ਹੌਲੀ ਜ਼ੋਰ ਲਵਾਈ।
ਹੌਲੀ, ਬਸ ਰੋਕ।
ਓ ਨਾ ਨਾ, ਰੋਕੀਂ ਨਾ, ਓਏ ਰੋਕ ਨਾ। ਓਏ ਬਾਈ, ਬੈਕ ਕਰ ਦੇ, ਬੈਕ ਕਰ।
ਓਏ ਹੁਣ ਬੈਕ ਕਰ ਲੈਂਦੇ ਯਾਰ, ਕਿਉਂ ਰੌਲਾ ਪਾਈ ਜਾਂਦੇ ਆ? ਚੱਲ ਬਸ, ਗਿਆ, ਗਿਆ, ਗਿਆ। ਹੈਂ? ਓਏ ਯਾਰ, ਐਡਾ ਤਗੜਾ ਟਰੈਕਟਰ ਪਾਇਆ ਨਹੀਂ ਇਹਨਾਂ ਨੇ।
ਹੁਣ ਛੇਤੀ ਮੁੜ ਕੇ।
ਹੁਣ ਐ ਕਰੋ, ਲਾਊਗਾ ਇੱਥੇ ਫੇਰ ਨਹੀਂ ਲੰਘਣਾ ਟਰੈਕਟਰ।
ਮੈਂ ਕਰੋ ਲੱਗੇ ਨਾ ਗੇਅਰ 4 ਬਾਈ। ਓਏ ਐ ਕਰੋ, ਸਰੀਆ ਉਧਰ ਲਵਾ ਲਓ, ਸਰੀਆ ਉਧਰ ਲਵਾ ਕੇ ਬਜਰੀ ਇੱਧਰ ਲਵਾ ਲਓ।
ਉਹ ਸੰਗਲ ਚੱਕੂਗਾ ਯਾਰ। ਓਏ ਖੜੇ ਸੰਗਲੀ ਘਰੇ ਲੈ ਜਾ।
ਲੈ ਆ ਬਾਈ, ਵੇਖਿਆ ਕਿਵੇਂ 4x4 ਦਾ ਨਜ਼ਾਰਾ ਖਿੱਚ ਲਿਆ ਨਾ।
ਅਗਲੇ ਟਾਇਰ ਦਾ ਖਿਚਾਈ ਨਹੀਂ ਕਰਦੇ।
ਅਗਲੇ ਟਾਇਰ ਦਾ ਗੇਅਰ ਨਹੀਂ ਪਾਇਆ, ਜੇ ਪਾ ਦਿੰਦੇ ਸਾਰਾ ਉਹ ਪੱਟ ਦੇਣਾ ਸੀ।